ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ, The T V N R I ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ 'ਚ, ਪੰਜਾਬੀ ਜ਼ੁਬਾਨ ਦੇ ਬਾਰੇ 'ਚ। ਪੰਜਾਬੀ ਕੋਲੇ ਆਪਣੀ ਵਿਆਕਰਣ ਹੈ, ਬਹੁਤ ਅਮੀਰ ਭਾਸ਼ਾ ਹੈ। ਜੇ ਗੱਲ ਕਰੀਏ ਤਾਂ ਪੰਜਾਬੀ ਦੇ ਅਸੀਂ ਮੁਹਾਵਰੇ ਤੇ ਅਖਾਣਾਂ ਵਿੱਚ ਫਰਕ ਦੀ ਗੱਲ ਆਲਰੇਡੀ ਕਰ ਚੁੱਕੇ ਇੱਕ ਵੀਡੀਓ ਦੇ ਵਿੱਚ। ਅੱਜ ਗੱਲ ਕਰਦੇ ਹਾਂ ਵੀ ਅਖਾਣਾਂ ਤੇ ਅਖੌਤਾਂ ਜਿਹੜੀਆਂ, ਇਹਨਾਂ ਨੂੰ ਵਰਤਿਆ ਕਿਸ ਢੰਗ ਨਾਲ ਜਾਂਦਾ। ਜਿਸ ਤਰ੍ਹਾਂ ਮੁਹਾਵਰੇ ਆ ਜਿਹੜੇ, ਉਹਨਾਂ ਨੂੰ ਸਿੱਧੇ ਵਾਕਾਂ ਦੇ ਵਿੱਚ ਅਸੀਂ ਵਰਤ ਦਿੰਨੇ ਆ। ਜਿਹੜਾ ਅਖਾਣ ਹੈ ਜਾਂ ਅਖੌਤ ਹੈ, ਇਸ ਨੂੰ ਕਥਨ ਦੀ ਪ੍ਰੌੜਤਾ ਦੇ ਵਜੋਂ ਵਰਤਿਆ ਜਾਂਦਾ। ਸੌਖਾ ਕਰਕੇ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਅਖੌਤਾਂ ਜਾਂ ਅਖਾਣਾਂ ਜਿਹੜੀਆਂ ਨੇ, ਇਹ ਇਹਨਾਂ ਦੀ ਵਰਤੋਂ ਦੋ ਢੰਗ ਦੇ ਨਾਲ ਹੁੰਦੀ ਆ। ਜਿਸ ਦੇ ਵਿੱਚ ਇੱਕ ਦੇ ਵਿੱਚ ਤਾਂ ਅਸੀਂ ਸਥਿਤੀ ਦਾ ਵਰਣਨ ਕਰਦੇ ਹਾਂ, ਜੋ ਸਥਿਤੀ ਅਸੀਂ ਦੇਖ ਰਹੇ ਹਾਂ, ਜੋ ਚੱਲ ਰਿਹਾ ਏ। ਇੱਕ ਹੁੰਦਾ ਏ ਕੁਝ ਵਾਰਤਾਲਾਪ ਘੜ ਕੇ ਅਸੀਂ ਉਹ ਅਖਾਣ ਬੁਲਵਾਉਣਾ, ਉਸ ਜੋ ਵਾਰਤਾਲਾਪ ਦੇ ਵਿੱਚੋਂ ਜੋ ਚੀਜ਼ ਨਿਕਲ ਕੇ ਉਹ ਸਾਹਮਣੇ ਆਉਂਦੀ ਆ। ਯੂਜ਼ਲੀ ਤਾਂ ਇਹੀ ਹੁੰਦਾ ਵੀ ਇਹ ਅਖਾਣਾਂ, ਇਹ ਅਖੌਤਾਂ ਸਾਡੇ ਸਿਆਣਿਆਂ, ਸਾਡੇ ਪੂਰਵਜਾਂ ਦੀ ਜ਼ਿੰਦਗੀ ਦੀ, ਉਹਨਾਂ ਦੇ ਜਿਹੜੇ ਅਨੁਭਵ ਸੀਗੇ ਉਸ ਤੋਂ ਲਏ ਗਏ ਆ, ਜੋ ਜੋ ਉਹਨਾਂ ਨੇ ਐਕਸਪੀਰੀਅੰਸ ਕੀਤਾ, ਜੋ ਉਹਨਾਂ ਨੇ ਜ਼ਿੰਦਗੀ ਦੇ ਤਜਰਬੇ ਲਏ, ਉਹਦੇ ਤੇ ਆਧਾਰਿਤ ਆ। ਯਾਨੀ ਕਿ ਕੁੱਲ ਮਿਲਾ ਕੇ ਇਹਦੇ ਵਿੱਚ ਸੱਚਾਈ ਉਹਨਾਂ ਨੇ ਜਿਹੜੀ ਦੇਖੀ, ਉਹ ਉਸ ਨੂੰ ਦਿਖਾਉਣ ਦਾ ਯਤਨ ਕੀਤਾ ਏ। ਜਿਸ ਤਰ੍ਹਾਂ ਗੱਲ ਕਰੀਏ ਆਪਾਂ ਸਭ ਤੋਂ ਪਹਿਲਾਂ ਤਾਂ ਕਿ ਇਸ ਨੂੰ ਵਾਰਤਾਲਾਪ ਦੇ ਵਿੱਚ ਕਿਸ ਕਿਸ ਤਰ੍ਹਾਂ ਪੇਸ਼ ਕੀਤਾ ਜਾਂਦਾ ਏ, ਤਾਂ ਆਪਾਂ ਅਕਸਰ ਹੀ ਅਖਾਣ ਵਰਤ ਲੈਂਦੇ ਹਾਂ ਵੀ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜੀ। ਕਹਿਣ ਤੋਂ ਭਾਵ ਵੀ ਕੋਈ ਵਿਹਲਾ ਬੰਦਾ ਹਰ ਥਾਈਂ, ਹਰ ਕੰਮ 'ਚ, ਜਿੱਥੇ ਜਾਓ ਉੱਥੇ ਪਹਿਲਾਂ ਮੂਹਰੇ ਖੜਾ ਹੁੰਦਾ ਏ। ਤਾਂ ਇਹਦੇ ਵਿੱਚ ਇਹ ਗੱਲ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਇਹ ਚੀਜ਼ ਪਹਿਲਾਂ ਆ ਜਾਂਦੀ ਆ ਕਿ ਅਖਾਣ ਤੇ ਅਖੌਤ ਹੈ ਜਿਹੜੀ, ਅਕੋਰਡਿੰਗ ਟੂ ਜੈਂਡਰ ਹੈ ਜਿਹੜੀ, ਚੇਂਜ ਨਹੀਂ ਹੋਏਗੀ। ਇੱਥੇ ਚਾਹੇ ਅਸੀਂ ਕਿਸੇ ਫੀਮੇਲ ਦੇ ਲਈ ਗੱਲ ਕਰ ਰਹੇ ਹਾਂ, ਚਾਹੇ ਕਿਸੇ ਮੇਲ ਪਰਸਨ ਦੇ ਲਈ ਗੱਲ ਕਰ ਰਹੇ ਹਾਂ, ਤਾਂ ਅਖਾਣ ਤੇ ਅਖੌਤ ਹੈ ਜਿਹੜੀ, ਉਹ ਇਨ ਬਿਨ ਜਿਸ ਤਰ੍ਹਾਂ ਬਣੀ ਹੋਈ ਹੈ ਉਸੇ ਤਰ੍ਹਾਂ ਨਾਲ ਹੀ ਉਸ ਨੂੰ ਪੇਸ਼ ਕੀਤਾ ਜਾਏਗਾ, ਉਹ ਬਦਲੇਗੀ ਨਹੀਂ ਅਕੋਰਡਿੰਗ ਟੂ ਜੈਂਡਰ, ਮੇਲ ਔਰ ਫੀਮੇਲ ਦੇ ਹਿਸਾਬ ਦੇ ਨਾਲ। ਗੱਲ ਕਰੀਏ ਸਥਿਤੀ ਦੀ ਤਾਂ ਸਥਿਤੀ ਦੇ ਵਿੱਚ ਅਸੀਂ ਅਕਸਰ ਹੀ ਆਖ ਦਿੰਨੇ ਆ ਵੀ ਵਾੜ ਖੇਤ ਨੂੰ ਖਾ ਗਈ, ਹੈ ਨਾ। ਇਹਦੇ ਵਿੱਚ ਕੀ ਹੁੰਦਾ ਏ ਕਿ ਜਿਸ ਜਿਸ ਨੂੰ ਰਖਵਾਲੀ ਲਈ ਸਮਝ ਲਓ ਰੱਖਿਆ ਤੇ ਉਹੀ ਨੁਕਸਾਨ ਪਹੁੰਚਾ ਰਿਹਾ। ਜਿਵੇਂ ਅਕਸਰ ਹੀ ਅਸੀਂ ਆਖਦੇ ਨੇ ਵੀ ਕੋਈ ਰਾਜਾ ਜਿਹੜਾ ਕਿਸੇ ਦੇਸ਼ ਦਾ, ਕਿਸੇ ਜਗ੍ਹਾ ਦਾ, ਉਹ ਖੁਦ ਹੀ ਆਪਦੇ ਰਾਜ ਦੇ ਵਿੱਚ ਚੋਰੀਆਂ ਕਰਵਾ ਰਿਹਾ। ਤਾਂ ਕਹਿਣ ਤੋਂ ਭਾਵ ਵੀ ਵਾੜ ਹੀ ਖੇਤ ਨੂੰ ਖਾ ਗਈ। ਹੋਰ ਆਪਾਂ ਗੱਲ ਕਹੀਏ ਵੀ ਸਾਈਆਂ ਕਿਤੇ ਤੇ ਵਧਾਈਆਂ ਕਿਤੇ, ਇਹਦੇ ਨਾਲ ਹੂਬਹੂ ਸਿਮਿਲਰ ਹੀ ਮੈਚ ਕਰਦੀ ਇੱਕ ਹੋਰ ਅਖਾਣ ਹੈਗੀ ਹੈ ਵੀ ਜਿਹੜੀ ਜਿਸ ਨੂੰ ਅਸੀਂ ਆਖ ਦਿੰਦੇ ਆ ਵੀ ਕੁੜ ਕੁੜ ਕਿਤੇ ਤੇ ਆਂਡੇ ਕਿਤੇ, ਹਨਾ।
ਬਈ ਇੱਕ ਥਾਂ ਵਾਅਦਾ ਕਰਕੇ ਤੇ ਤੁਸੀਂ ਉਹੀ ਵਾਅਦੇ ਉੱਥੇ ਤਾਂ ਪੁੱਗੇ ਨਹੀਂ ਗੇ ਤੇ ਤੁਸੀਂ ਹੋਰ ਥਾਂ ਕਰਦੇ ਫਿਰਦੇ ਹੋ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹਨਾਂ ਦੇ ਰਾਹੀਂ ਸਹੀ ਮਾਇਨੇ ਦੇ ਵਿੱਚ ਤਾਂ ਸਾਡੇ ਜਿਹੜੇ ਬਜ਼ੁਰਗਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਆ ਜਿਹੜੇ, ਉਹ ਇਹਨਾਂ ਗੱਲਾਂ ਦੇ ਰਾਹੀਂ ਜ਼ਿੰਦਗੀ ਦੀ ਅਸਲ ਸੱਚਾਈ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹਦੇ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ, ਸਮਝਣ ਨੂੰ ਮਿਲਦਾ ਹੈ। ਸੋ ਇਹ ਸੀਗਾ ਇਹਨਾਂ ਨੂੰ ਵਰਤਣ ਦਾ ਢੰਗ ਕਿ ਅਖੌਤਾਂ ਅਖਾਣਾਂ ਨੂੰ ਅਸੀਂ ਦੋ ਢੰਗਾਂ ਦੇ ਨਾਲ ਵਰਤ ਸਕਦੇ ਹਾਂ। ਸੋ ਰੌਚਕ ਜਿਹੀ ਜਾਣਕਾਰੀ ਸੀ, ਸੋਚਿਆ ਤੁਹਾਡੇ ਨਾਲ ਸਾਂਝੀ ਕਰ ਲਵਾਂ ਤੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਿਸ਼ੇ ਤੇ ਚਰਚਾ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।